ਉਸ ਤੋਂ ਸਤਾਰਾਂ ਗ੍ਰਾਮ ਜਿਹੜਾ ਰਿਕਵਰੀ ਹੋਈ ਸੀ, ਉਹ ਅੱਜ ਕੋਰਟ ਨੇ ਬੇਲ ਅਨਾਉਂਸ ਕੀਤੀ ਹੈ ਪੰਜਾਹ ਹਜ਼ਾਰ ਰੁਪਏ ਪਲੱਸ ਪੰਜ ਸੌ ਰੁਪਏ
ਆਪਾਂ ਚੁੱਪ ਕਰਾਵਾਂਗੇ। ਮੈਨੂੰ ਫਾਰਵਰਡ ਕਰ ਯਾਰ ਇਹ ਨਹੀਂ।
ਸਰ, ਮਹਿਲਾ ਇੱਕ ਮਿੰਟ।
ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਪਟੀਸ਼ਨ ਆਉਂਦੀ ਹੈ।
ਅੱਜ ਡਿਸਟ੍ਰਿਕਟ ਪੁਲਿਸ ਤੇ ਏਐਨਟੀਐਫ ਵੱਲੋਂ ਇੱਕ ਅ, ਸਾਂਝੇ ਆਪਰੇਸ਼ਨ ਦੇ ਤਹਿਤ ਏਐਸਆਈ ਮਨਜੀਤ ਸਿੰਘ, ਚੌਕੀ ਇੰਚਾਰਜ ਵਰਧਮਾਨ, ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ਏਐਨਟੀਐਫ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ।
ਪਲੀ ਹੀ ਲਈ ਹੈ ਵੀ ਜਿਹੜੀ ਰਿਕਵਰੀ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡਾ ਡਿਫੈਂਸ ਸੀਗੀ, ਜਿਹੜਾ ਅਸੀਂ ਬਾਅਦ ਵਿੱਚ ਡਿਸਕਸ ਕਰਾਂਗੇ, ਕਿਉਂਕਿ ਇਹ ਤਾਂ ਪੁਲਿਸ ਨੂੰ ਐਜ਼ ਯੂਜੂਅਲ ਕਰੂਗੀ ਸਾਡਾ ਡਿਫੈਂਸ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਅ, ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਅ, THAR ਗੱਡੀ ਅ, ਨੰਬਰੀ ਪੀ ਵੀ ਜ਼ੀਰੋ ਪੰਜ ਕਿਊ ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ।
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਰਾਜੇਸ਼ ਕੁਮਾਰ ਸਪੈਸ਼ਲ ਜੱਜ ਬਠਿੰਡਾ।
ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ, ਪੁੱਤਰੀ ਅਹ, ਜਸਵੰਤ ਸਿੰਘ, ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਅ, ਪੁੱਛਗਿੱਛ ਕੀਤੀ ਗਈ।
ਐਡੀਸ਼ਨਲ ਸਪੈਸ਼ਲ ਕੋਰਟ ਯੈਸ। ਫਿਲਹਾਲ ਪੁਲਿਸ ਦਾ ਕੋਈ ਪੱਖ ਨਹੀਂ ਅਜੇ ਤੱਕ। ਜਸਟ ਇਨਵੈਸਟੀਗੇਸ਼ਨ ਚਲਾਨ ਲੈ ਕੇ ਆਏ ਸੀ ਕੋਰਟ ਦੇ ਖਾਸ ਜਸਟ ਕੁਐਰੀ ਇੰਨੀ ਸੀ ਕਿ ਇਹਨਾਂ ਤੋਂ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ।
ਦੌਰਾਨੇ ਪੁੱਛਗਿੱਛ ਅ, ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਅ, ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਅ, ਰੁਕਾ ਲਿਖ ਕੇ ਥਾਣਾ ਕਲਾਨ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ।
ਸਾਡੇ ਵੱਲੋਂ ਸੀ ਕਿ ਐਨਡੀਪੀਐਸ ਦਾ ਮਾਮਲਾ ਹੈ ਨਹੀਂਗਾ, ਆਈਪੀਸੀ ਦਾ ਮਾਮਲਾ ਹੈ।
ਅ, ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ, ਸੀਨੀਅਰ ਲੇਡੀ ਕਾਂਸਟੇਬਲ ਹੈ, ਜੋ ਮਾਨਸਾ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ, ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੀ ਹੈ।
ਅਜੇ ਬੇਲ ਕੰਡੀਸ਼ਨ ਤੇ ਟ੍ਰਾਇਲ ਚਲਾਨ ਆਉਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।
ਮਹਿਲਾ ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ?
ਨਾ, ਹੋਰ ਰਿਕਵਰੀ ਨਹੀਂ, ਸਤਾਰਾਂ ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ। ਅੱਜ ਸ਼ਾਮ ਤੱਕ ਆ ਜਾਣਗੇ। ਬੇਲ ਬੌਂਡ ਦੋ ਦੀ ਅਰੈਸਟ ਸੀਗੀ, ਅੱਜ ਬੇਲ ਨਾਲ ਹੀ ਦੋ ਤਰੀਕ।
ਆਪਾਂ ਚੁੱਪ ਕਰਾਵਾਂਗੇ।